ਕਾਂਗਰਸ ਦੇ ਵਿੱਚ ਫਿਲਹਾਲ ਸਥਿਤੀ ਕਿਵੇਂ ਦੀ ਹੈ ਜਾਂ ਕਿਵੇਂ ਦੀ ਹੋ ਸਕਦੀ ਹੈ, ਇਹ ਨਿਰਭਰ ਕਰਦਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਘਰ ਵਾਪਸੀਆਂ ਹੋਣਗੀਆਂ ਕਿ ਨਹੀਂ। ਪਰ ਐਂ ਲੱਗਦਾ ਹੈ ਕਿ ਹੁਣ ਘਰ ਵਾਪਸੀਆਂ ਵਾਲੇ ਮਸਲੇ ਉੱਤੇ ਇੱਕ ਵੱਡਾ ਹਾਲਟ ਲੱਗਦਾ ਨਜ਼ਰ ਆ ਰਿਹਾ ਹੈ, ਵਿਰਾਮ ਲੱਗਦਾ ਨਜ਼ਰ ਆ ਰਿਹਾ ਹੈ। ਕਿਉਂ ਕਿਹਾ ਜਾ ਰਿਹਾ ਹੈ, ਇਹ ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ। ਡਾਕਟਰ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੁਣਨ ਨੂੰ ਆਇਆ ਹੈ ਕਿ ਕੈਪਟਨ ਅਮਰਿੰਦਰ ਸਿੰਘ, ਜਿਹੜੇ ਪਹਿਲਾਂ ਚਰਚਾਵਾਂ ਸਨ ਕਿ ਕਾਂਗਰਸ 'ਚ ਵਾਪਸ ਆ ਸਕਦੇ ਆ, ਉਹ ਗੱਡੀ ਚੱਕ ਕੇ ਕਹਿੰਦੇ ਕਿ ਦਿੱਲੀ ਵੱਲ ਨੂੰ ਚੱਲ ਗਏ, ਅਮਿਤ ਸ਼ਾਹ ਜੀ ਨਾਲ ਮੁਲਾਕਾਤ ਹੋ ਰਹੀ ਹੈ ਕਹਿੰਦੇ।
ਦੇਖੋ, ਕੈਪਟਨ ਅਮਰਿੰਦਰ ਸਿੰਘ ਨਾ ਇੱਕ ਮੰਝਿਆ ਹੋਇਆ ਪੋਲੀਟੀਸ਼ੀਅਨ ਹੈ, ਸਿਆਸਤਦਾਨ ਬਹੁਤ ਪੁਰਾਣਾ, ਔਰ ਉਹ ਹਮੇਸ਼ਾ ਉਹਦੀ ਆਦਤ ਰਹੀ ਹੈ ਚੈੱਕ ਤੇ ਬੈਲੈਂਸ ਖੇਡਣ ਦੀ। ਚੈੱਕ ਬੈਲੈਂਸ ਦਾ ਮਤਲਬ ਪਤਾ ਕੀ ਹੁੰਦਾ? ਬਸ ਸਿਆਸਤ ਦਾ ਇੱਕ ਪਾਰਟ ਹੈ ਚੈੱਕ ਬੈਲੈਂਸ। ਬਈ ਜਦੋਂ ਉਹਨੇ ਦੇਖਿਆ ਕਿ ਮੇਰੇ ਕੋਲ ਇੱਥੇ ਮੇਰੀ ਅਹਿਮੀਅਤ ਨਹੀਂ ਪੈਂਦੀ, ਉਹਨੇ ਜ਼ਰੂਰ ਵਿਰੋਧੀਆਂ ਨੂੰ, ਆਪਣੀ ਪਾਰਟੀ ਨੂੰ ਟੀਕਾ ਲਾਣਾ, ਉਹਨਾਂ ਦੀ ਸਿਆਸਤ ਹੈ। ਯਾਦ ਹੋਵੇਗਾ ਤੁਹਾਨੂੰ ਸਾਰਿਆਂ ਨੂੰ ਕਿ ਜਦੋਂ ਪ੍ਰਤਾਪ ਬਾਜਵਾ ਜਾਂ ਮਹਿੰਦਰ ਸਿੰਘ ਕੇਪੀ ਪੰਜਾਬ ਦੇ ਪ੍ਰਧਾਨ ਸੀਗੇ ਤੇ ਬੜੀ ਕੋਸ਼ਿਸ਼ ਕਰ ਰਿਹਾ ਸੀ ਕੈਪਟਨ ਅਮਰਿੰਦਰ ਸਿੰਘ ਕਿ ਮੈਨੂੰ ਪੰਜਾਬ ਦਾ ਜਿਹੜਾ ਵਾ ਮੁਖੀ ਲਾ ਦਿਓ ਕਾਂਗਰਸ, ਤੇ ਉਦੋਂ ਰਾਹੁਲ ਗਾਂਧੀ ਪਾਵਰ 'ਚ ਸੀਗੇ, ਸੋਨੀਆ ਗਾਂਧੀ ਪ੍ਰੈਜ਼ੀਡੈਂਟ ਸੀ, ਮੇਰੇ ਖਿਆਲ ਰਾਹੁਲ ਗਾਂਧੀ ਵੀ ਕਿਸੇ ਅਹੁਦੇ ਤੇ ਸੀਗੇ ਜਾਂ ਜਨਰਲ ਸੈਕਟਰੀ ਸੀਗੇ, ਤੇ ਇਹਨਾਂ ਨੂੰ ਲਗਾ ਨਹੀਂ ਰਹੇ ਸੀ। ਤੇ ਇਹਨਾਂ ਨੇ ਅਗਲੇ ਦਿਨ ਇੱਕ ਸਟੇਟਮੈਂਟ ਜਾਰੀ ਕੀਤੀ ਕਿ ਰਾਹੁਲ ਗਾਂਧੀ ਨਾ ਹਜੇ ਮੈਚੁਰ ਪੋਲੀਟੀਸ਼ੀਅਨ ਨਹੀਂ ਹੈਗਾ। ਅੱਛਾ, ਉਹਦੇ ਨਾਲ ਕਾਂਗਰਸ ਨੂੰ ਟੀਕਾ ਲੱਗਿਆ, ਕਾਂਗਰਸ ਨੂੰ ਟੀਕਾ ਲੱਗਿਆ ਜੀ। ਫਿਰ ਆਪ ਹੀ ਰਾਬਤਾ ਬਣਾ ਲੈਂਦੇ ਪੋਲੀਟੀਸ਼ੀਅਨ, ਰਾਬਤਾ ਬਣਿਆ ਨਹੀਂ ਜੀ ਇੱਦਾਂ ਜੀ, ਚਲੋ ਫਿਰ ਕੈਪਟਨ ਨੂੰ ਮੈਨੇਜ ਕੀਤਾ ਤੇ ਉਹਨੂੰ ਪੰਜਾਬ ਦਾ ਪ੍ਰਧਾਨ ਲਾਤਾ। ਬੀਜੇਪੀ ਜੁਆਇਨ ਕੀਤਿਆਂ ਮੈਨੂੰ ਲੱਗਦਾ ਹਜੇ ਨਹੀਂ 4 ਵਰੇ ਲਗਭਗ ਹੋ ਜਾਣੇ, 4 ਵਰੇ। 4 ਵਰਿਆਂ ਦੇ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੂੰ ਕੋਈ ਕੁਰਸੀ ਤਾਂ ਦਿੱਤੀ ਨਹੀਂ ਬੀਜੇਪੀ ਨੇ, ਨਾ ਉਹਨਾਂ ਨੂੰ ਕਿਤੇ ਗਵਰਨਰ ਲਾਇਆ, ਨਾ ਰਾਜ ਸਭਾ 'ਚ ਭੇਜਿਆ। ਉਹਨਾਂ ਨੂੰ ਉਮੀਦ ਸੀਗੀ ਕਿ ਉਹਨਾਂ ਨੂੰ ਕੇਂਦਰ ਦਾ ਕੋਈ ਨਾ ਕੋਈ ਮੰਤਰੀ ਬਣਾ ਦੇਣਗੇ। ਉਹਨਾਂ ਨੂੰ ਉਮੀਦ ਸੀਗੀ ਕਿ ਕਿਸੇ ਵੱਡੇ ਸੂਬੇ ਦਾ ਗਵਰਨਰ ਲਾ ਦੇਣਗੇ, ਕਿਉਂਕਿ ਸੰਗਠਨ 'ਚ ਕੰਮ ਨਹੀਂ ਕਰ ਸਕਦੇ ਕੈਪਟਨ ਅਮਰਿੰਦਰ ਸਿੰਘ। ਪਾਰਟੀ 'ਚ ਕੰਮ ਕਰਨ ਲਈ ਤੁਹਾਨੂੰ ਬਹੁਤ ਭੱਜ ਦੌੜ ਕਰਨੀ ਪੈਂਦੀ ਹੈ, ਰਜਵਾੜਾ ਸ਼ਾਹੀ ਸਾਰੀਆਂ ਚੀਜ਼ਾਂ ਛੱਡਣੀਆਂ ਪੈਂਦੀਆਂ। ਲੇਕਿਨ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਕਾਰਜਸ਼ੈਲੀ ਜਿਹੜੀ ਆ ਮਹਾਰਾਜਿਆਂ ਵਾਲੀ ਹੈ, ਉੱਠਣਾ ਸਵੇਰੇ ਲੇਟ ਹੈ, 4-4 ਦਿਨ ਫਾਰਮ ਹਾਊਸ ਤੋਂ ਨਹੀਂ ਨਿਕਲਣਾ, ਤੇ ਇਸ ਕਰਕੇ ਜਿਹੜੀ ਸੰਗਠਨ 'ਚ ਕੰਮ ਕਰਨ ਦੀ ਤਾਕਤ ਹੈ ਉਹ ਉਹਨਾਂ ਕੋਲ ਨਹੀਂ ਹੈ। ਹਾਂ, ਗੁੱਡ ਗਵਰਨੈਂਸ ਔਰ ਬੀਇੰਗ ਏ ਮੈਂ ਕਹਾਂ ਕਿ ਪ੍ਰਸ਼ਾਸਕ ਚੰਗਾ ਜਿਹੜਾ ਉਹ ਹੋ ਸਕਦੇ ਆ, ਕਿਉਂਕਿ ਮੁੱਖ ਮੰਤਰੀ ਦਾ 2 ਵਾਰ ਦਾ ਕਾਰਜਕਾਲ ਰਿਹਾ, ਤਜਰਬਾ ਹੈਗਾ।
ਲੇਕਿਨ ਗਵਰਨਰ ਵੀ ਉਹਨਾਂ ਨੂੰ ਕਿਤੇ ਲਾਇਆ ਨਹੀਂ। ਤੇ ਹੁਣ ਉਹਨਾਂ ਨੇ ਹਲਕਾ ਜਿਹਾ ਰੌਲਾ, ਇੰਟਰਵਿਊ ਦਿੱਤੀਆਂ। 4 ਸਾਲ ਤੱਕ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਇੰਟਰਵਿਊ ਨਹੀਂ ਦਿੱਤੀਆਂ, 4 ਸਾਲ ਤੱਕ ਗਵਾਚੇ ਰਹੇ। ਹੁਣ ਉਹਨਾਂ ਨੇ ਇੰਟਰਵਿਊ ਦਿੱਤੀਆਂ, ਦੋ ਕੁ ਜਾਨ ਬਈ ਇਸ ਹਿਸਾਬ ਨਾਲ ਦਿੱਤੀਆਂ ਤੇ ਵਿੱਚ ਉਹਨਾਂ ਨੇ ਟੀਕਾ ਆਪਣੇ ਹਾਈ ਕਮਾਨ ਤੇ ਭਰਤਾ, ਜਿਵੇਂ ਕਾਂਗਰਸ ਤੇ ਭਰਦੇ ਸੀ, ਉਹਨਾਂ ਦੀ ਕਾਰਜਸ਼ੈਲੀ ਆ। ਟੀਕਾ ਭਰਤਾ, ਨਾਲ ਟੀਕਾ ਭਰਤਾ ਤੇ ਬਈ ਜੀ ਬੀਜੇਪੀ ਤਾਂ ਮੈਨੂੰ ਪੁੱਛਦੀ ਨਹੀਂ ਜੀ, ਬੀਜੇਪੀ ਕਿਹੜਾ ਕੋਈ ਕੰਮ ਕਰਦੀ ਹੈ, ਕਿੱਦਾਂ ਪੰਜਾਬ 'ਚ ਸਰਕਾਰ ਬਣਾ ਲੂਗੀ, ਸਾਨੂੰ ਕਿਹੜਾ ਪੁੱਛਿਆ ਜਾਂਦਾ। ਅੱਛਾ, ਇੰਨੀ ਗੱਲ ਦਾ ਹੀ ਰੌਲਾ ਬਹੁਤ ਪੈ ਗਿਆ। ਉਧਰੋਂ ਨਾਲ ਹੀ ਦੋ ਕੁ ਕਾਂਗਰਸੀ ਸਟੇਟਮੈਂਟ ਜਾਰੀ ਹੋ ਗਈਆਂ ਸੁਖਜਿੰਦਰ ਰੰਧਾਵੇ ਦੀ, ਬਈ ਦਿਲ ਦਾ ਬੜਾ ਚੰਗਾ ਹੈਗਾ, ਜੋ ਬੋਲਦੇ ਨੇ ਦਿਲ 'ਚ। ਅੱਛਾ, ਇੱਕ ਮੈਸੇਜ ਤਾਂ ਸਿੱਧਾ ਡਿਲੀਵਰ ਹੋ ਗਿਆ, ਸਿੱਧਾ ਹੀ ਚਲਾ ਗਿਆ ਜਨਤਾ 'ਚ ਕਿ ਕੈਪਟਨ ਅਮਰਿੰਦਰ ਸਿੰਘ ਕਾਂਗਰਸ 'ਚ ਆਉਣ ਲੱਗੇ, ਕਾਂਗਰਸ 'ਚ ਆਉਣ ਲੱਗੇ। ਹੁਣ ਬੀਜੇਪੀ ਨੂੰ ਤਾਂ ਤਰਥੱਲੀ ਹੋਣੀ ਹੈ ਨਾ, ਤੇ ਜਿਹੜਾ ਇੱਕ ਮੰਝੇ ਸਿਆਸਤਦਾਨ ਦਾ ਕੰਮ ਹੁੰਦਾ ਉਹ ਉਹਨਾਂ ਨੇ ਕਰ ਲਿਆ। ਹੁਣ ਦਿੱਲੀ ਗਏ ਨੇ, ਬੀਜੇਪੀ ਨੇ ਉਹਨਾਂ ਨੂੰ ਸੱਦਿਆ, ਸਾਵੇਂ ਤਾਂ ਇਹਨਾਂ ਨੂੰ ਟਾਈਮ ਹੀ ਨਹੀਂ ਦਿੰਦੇ ਸੀ, ਅਮਿਤ ਸ਼ਾਹ ਜੀ ਟਾਈਮ ਨਹੀਂ ਦਿੰਦੇ ਸੀ, ਕਿਉਂਕਿ ਹੈ ਨਹੀਂ ਨਾ ਕੁਛ ਵੀ। ਉਹਨਾਂ ਨੇ ਦੇਖ ਲਿਆ, ਆਪ ਹਾਰ ਗਏ, ਜਨਾਨੀ ਹਾਰ ਗਈ, ਸੰਗਠਨ ਤੁਹਾਡੇ ਕੋਲ ਤਗੜਾ ਹੋਇਆ ਨਹੀਂ, ਤੇ ਉਹਨਾਂ ਨੇ ਟਾਈਮ ਦਿੱਤਾ ਨਹੀਂ ਇਸ ਕਰਕੇ ਇਹਨਾਂ ਨੂੰ। ਅੱਛਾ, ਹੁਣ ਟਾਈਮ ਲੈਣ ਦਾ ਕੋਈ ਤਰੀਕਾ ਤਾਂ ਚਾਹੀਦਾ ਸੀ, ਇਹ ਤਰੀਕਾ ਸਭ ਤੋਂ ਵਧੀਆ ਇਜਾਦ ਕੀਤਾ ਗਿਆ। ਔਰ ਇਦਾਂ ਹੀ ਮੈਂ, ਕਿਉਂਕਿ ਇਸ ਕਰਕੇ ਮੈਂ ਤੁਹਾਨੂੰ ਕਹਿ ਰਿਹਾ, ਮੈਂ ਇਹਨਾਂ ਦੀ ਪੁਰਾਣੀ ਕਾਰਜਸ਼ੈਲੀ ਨੂੰ ਜਾਣਦਾ ਕਿ ਇਹ ਆਪਣੀ ਹਾਈ ਕਮਾਨ ਨੂੰ ਟਾਈਟ ਕਰਦੇ ਨੇ, ਟਾਈਟ ਕਰਕੇ ਤੇ ਆਪਣੇ ਹਿਸਾਬ ਨਾਲ ਚਲਾਉਂਦੇ ਨੇ। ਕਾਂਗਰਸ 'ਚ ਤਾਂ ਇਦਾਂ ਹੀ ਕਰਦੇ ਆਏ, ਪਹਿਲਾਂ ਅਕਾਲੀ ਦਲ 'ਚ ਵੀ ਇਦਾਂ ਹੀ ਕਰਦੇ ਆਏ। ਤੇ ਹੁਣ ਉੱਥੇ ਅਮਿਤ ਸ਼ਾਹ ਜੀ ਇਹਨੂੰ ਹੁਣ ਸਿਰ ਅੱਖਾਂ ਤੇ ਬਿਠਾਉਂਦੇ ਆ ਕਿ ਭੁੰਜੇ ਬਿਠਾਉਂਦੇ ਆ, ਇਹ ਨਹੀਂ ਮੈਨੂੰ ਪਤਾ, ਇਹ ਤਾਂ ਆਉਣ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਕੱਲ੍ਹ ਨਾਲ ਹੀ ਮਹਾਰਾਣੀ ਪਰਨੀਤ ਕੌਰ ਨੇ ਫਟਾਫਟ ਪ੍ਰੈਸ ਕਾਨਫਰੰਸ ਕਰਕੇ ਬੀਬਾ ਜੈਇੰਦਰ ਕੌਰ ਨਾਲ, ਅਸੀਂ ਬੀਜੇਪੀ 'ਚ ਆ, ਬੀਜੇਪੀ ਦੀਆਂ ਪਾਲਿਸੀਜ਼ ਆ, ਬੀਜੇਪੀ ਬਹੁਤ ਚੰਗਾ ਕੰਮ ਕਰ ਰਹੀ ਹੈ, ਅਸੀਂ ਬੀਜੇਪੀ 'ਚ ਰਹਿਣਾ ਤੇ ਬੀਜੇਪੀ 'ਚ ਹੀ ਹੈਗੇ ਆ, ਸਿਪਾਹੀ ਬੀਜੇਪੀ ਦੀਆਂ, ਸੂਬੇ ਦਾ ਭਲਾ ਤਦੇ ਹੋ ਸਕਦਾ। ਹੁਣ ਇੱਕਦਮ ਜਦੋਂ ਅਮਿਤ ਸ਼ਾਹ ਨੇ ਟਾਈਮ ਦੇ ਦਿੱਤਾ ਤੇ ਨਾਲ ਹੀ ਬੀਜੇਪੀ ਦੀਆਂ ਜਿਹੜੇ ਆ ਸ਼ੋਲੇ ਗਾਣ ਲੱਗ ਪਏ ਆ। ਲੇਕਿਨ ਹੁਣ ਇਹ ਹੈ ਕਿ ਅਮਿਤ ਸ਼ਾਹ ਜਾ ਕੇ ਉੱਥੇ ਉਹਨੂੰ ਅੱਖਾਂ ਕੱਢਦੇ ਨੇ ਕਿ ਉਹਨੂੰ ਹੱਥ ਜੁੜਾਉਂਦੇ ਨੇ, ਇਹ ਤਾਂ ਉਹਨਾਂ ਕੋਲ ਆਉਣ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਵਜ਼ਨ ਜ਼ਰੂਰ ਦੋ ਇੰਟਰਵਿਊ ਦੇ ਕੇ ਵਧਾ ਲਿਆ ਔਰ ਬੀਜੇਪੀ ਹਾਈ ਕਮਾਨ ਨੂੰ ਜਿਹੜਾ ਇਹ ਮਤਲਬ ਜਿਹੜਾ ਇੱਕ ਕੰਬਣੀ ਲਾਤੀ ਹੈ ਕਿ ਮੈਂ ਕਾਂਗਰਸ 'ਚ ਚਲੇ ਜਾਣਾ। ਕਾਂਗਰਸ ਤੋਂ ਵੀ ਰੌਲਾ ਪਵਾ ਲਿਆ, ਮਤਲਬ ਵੀਡੀਓ ਵੀ ਨਸ਼ਰ ਹੋਈਆਂ, ਇੰਟਰਵਿਊ ਵੀ ਹੋਈਆਂ, ਡਿਬੇਟ ਵੀ ਹੋਈਆਂ, ਕਾਂਗਰਸ 'ਚ ਆ ਰਹੇ ਨੇ ਜੀ। ਕਿਸੇ ਨੇ ਤਾਂ ਜੀ ਇਹ ਵੀ ਇੰਟਰਵਿਊ ਚਲਾਤੀ ਜੀ, ਉਹਨਾਂ ਦੀ ਹਿਮਾਚਲ 'ਚ ਕੋਈ ਮੀਟਿੰਗ ਵੀ ਹੋਈ ਹੈ। ਮਤਲਬ ਸੁਖਜਿੰਦਰ ਰੰਧਾਵਾ ਜੀ ਦੀ ਜਿਵੇਂ ਸਟੇਟਮੈਂਟ ਆ ਗਈ, ਹਜੇ ਕਿ ਉਹ ਵੀ ਬਹੁਤ ਮੰਝੇ ਸਿਆਸਤਦਾਨ ਆ, ਪਰ ਬੜੀ ਪੋਜ਼ਿਟਿਵ ਸਟੇਟਮੈਂਟ ਆਈ। ਉਸ ਤੋਂ ਬਾਅਦ ਫਿਰ ਜੋ ਆਪਣੇ ਮਨਸੂਬੇ 'ਚ ਕਾਮਯਾਬ ਹੋਣਾ ਸੀ ਕੈਪਟਨ ਅਮਰਿੰਦਰ ਸਿੰਘ ਹੋ ਗਏ। ਹੁਣ ਉਹ ਦਿੱਲੀ ਗਏ ਆ। ਦੇਖੋ ਅਮਿਤ ਸ਼ਾਹ ਜੀ ਉਹਨਾਂ ਨੂੰ ਬਣਾਉਂਦੇ ਨੇ, ਉਹਦਾ ਮਤਲਬ ਉਹਨਾਂ ਨਾਲ ਕਿੱਦਾਂ ਦੀ ਗੱਲ ਕਰਦੇ ਨੇ ਬਈ ਤੁਸੀਂ ਅੱਗੋਂ ਬੀਜੇਪੀ 'ਚ ਚੱਲਣਾ ਹੈ, ਜਾਂ ਉਹਨੂੰ ਸਿੱਧਾ ਕਹਿੰਦੇ ਵੀ ਕਾਕਾ ਜੀ, ਕੈਪਟਨ ਸਾਹਿਬ ਸਿੱਧੇ ਹੋ ਕੇ ਬੀਜੇਪੀ 'ਚ ਤੁਰੇ ਜਾਓ, ਨਹੀਂ ਤਾਂ ਹਜੇ ਫਾਈਲਾਂ ਤੁਹਾਡੀਆਂ ਬੰਦ ਨਹੀਂ ਹੋਈਆਂ।
ਡਾਕਟਰ ਸਾਹਿਬ, ਵੈਸੇ ਹੈਰਾਨੀ ਇਸ ਗੱਲ ਦੀ ਹੈ ਕਿ ਸੁਖਜਿੰਦਰ ਰੰਧਾਵਾ ਵਰਗਾ ਲੀਡਰ ਜਿਹੜਾ ਕਾਰਜਕਾਲ ਦੇ ਦੌਰਾਨ ਹੀ ਬਗਾਵਤ ਕਰ ਦਿੰਦਾ ਜਾਂ ਵਿਰੋਧ 'ਚ ਖੜ ਜਾਂਦਾ, ਉਹ ਜਦ ਹੱਕ 'ਚ ਖੜ ਜਾਵੇ ਜਾਂ ਗੱਲਾਂ ਕਰਨ ਲੱਗ ਜਾਵੇ, ਉਧਰਲੇ ਪਾਸੇ ਗੁਰਜੀਤ ਔਜਲਾ ਵੀ ਕਰਦੇ ਆ, ਕੀ ਇਹ ਫਿਰ ਇੱਕ ਫੇਵਰ ਦਿੱਤਾ ਗਿਆ ਕੈਪਟਨ ਅਮਰਿੰਦਰ ਸਿੰਘ ਨੂੰ ਜਾਂ ਫਿਰ ਉਹਨਾਂ ਨੂੰ ਵੀ ਐ ਲੱਗਦਾ ਸੀ ਕਿ ਸ਼ਾਇਦ ਘਰ ਵਾਪਸੀ ਹੋ ਸਕਦੀ ਹੈ?
ਦੇਖੋ, ਦੋ ਗੱਲਾਂ ਧਿਆਨ ਨਾਲ ਸਮਝੋ ਕਿ ਸੁਖਜਿੰਦਰ ਰੰਧਾਵਾ ਜੀ ਦੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਨਿੱਜੀ ਰਿਸ਼ਤੇ ਬਹੁਤ ਚੰਗੇ ਰਹੇ ਨੇ। ਵਿਚਾਰਿਕ ਮਤਭੇਦ ਵੀ ਰਿਹਾ, ਵਿਚਾਰਾਂ ਦਾ ਮਤਭੇਦ ਆਪਣਾ ਹੁੰਦਾ, ਮੁੱਦਿਆਂ ਦੀ ਗੱਲ ਅਲੱਗ ਹੁੰਦੀ ਹੈ, ਕਿਉਂਕਿ ਸੁਖਜਿੰਦਰ ਰੰਧਾਵਾ ਵੀ ਕਿਰਦਾਰ ਵਾਲੇ ਆ, ਲੇਕਿਨ ਉਹਨਾਂ ਦੇ ਨੇੜਲੇ ਰਿਸ਼ਤੇ ਤਾਂ ਕੈਪਟਨ ਅਮਰਿੰਦਰ ਸਿੰਘ ਨਾਲ ਹੈਗੇ ਆ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗਾ। ਗੁਰਜੀਤ ਔਜਲੇ ਨਾਲ ਉਸ ਤੋਂ ਵੀ ਜ਼ਿਆਦਾ ਹੈਗੇ ਆ। ਉਹ ਇਸ ਕਰਕੇ ਹੈਗੇ ਆ ਕਿ 2014 'ਚ ਕੈਪਟਨ ਅਮਰਿੰਦਰ ਸਿੰਘ ਨੇ ਅੰਮ੍ਰਿਤਸਰ ਦੀ ਲੋਕ ਸਭਾ ਸੀਟ ਜਿੱਤੀ ਸੀ ਤੇ 2017 'ਚ ਜਦੋਂ ਮੁੱਖ ਮੰਤਰੀ ਬਣੇ ਤੇ ਮੁੱਖ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਜਦੋਂ ਲੋਕ ਸਭਾ ਤੋਂ ਰਿਜ਼ਾਈਨ ਕੀਤਾ, ਉਹਨਾਂ ਨੇ ਆਪਣੀ ਸੀਟ ਗੁਰਜੀਤ ਔਜਲੇ ਨੂੰ ਦਿੱਤੀ ਸੀ ਤੇ ਗੁਰਜੀਤ ਔਜਲਾ ਜਿਹੜਾ ਮੈਂਬਰ ਪਾਰਲੀਮੈਂਟ ਬਣੇ, ਕੈਪਟਨ ਅਮਰਿੰਦਰ ਸਿੰਘ ਕਰਕੇ ਬਣੇ, ਤੇ ਇਸ ਕਰਕੇ ਉਹਨਾਂ ਦੀ ਵੀ ਨੇੜਤਾ ਜਾਂ ਕਹਿ ਦਈਏ ਕਿ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਤੇ ਪਿਆਰ ਹੈਗਾ। ਮੁੱਖ ਮੰਤਰੀ ਸੀ ਕੈਪਟਨ ਅਮਰਿੰਦਰ ਸਿੰਘ, ਗੁਰਜੀਤ ਔਜਲੇ ਦੀ ਜਗ੍ਹਾ ਕਿਸੇ ਹੋਰ ਨੂੰ ਵੀ ਲੜਾ ਸਕਦੇ ਸੀ, ਲੇਕਿਨ ਉਹਨਾਂ ਨੇ ਆਪਣੀ ਜਿਹੜੀ ਸੀਟ ਹੈ ਉਹ ਗੁਰਜੀਤ ਔਜਲੇ ਨੂੰ ਦਿੱਤੀ। ਉਹਨਾਂ ਦਾ ਕਹਿਣਾ ਹਾਈ ਕਮਾਂਡ ਉਦੋਂ 17 ਦੇ ਵਿੱਚ ਪੂਰਾ ਮੰਨਦਾ ਸੀ ਔਰ ਇਸ ਕਰਕੇ ਗੁਰਜੀਤ ਔਜਲੇ ਦੇ ਮਨ ਦੇ ਵਿੱਚ ਵੀ ਉਹਨਾਂ ਦੇ ਪ੍ਰਤੀ, ਹੁਣ ਇਹ ਦੋਨਾਂ ਲੀਡਰਾਂ ਨੂੰ ਕੈਪਟਨ ਨੇ ਨਿੱਜੀ ਤੌਰ ਦੇ ਉੱਤੇ ਕੁਹਾਇਆ ਜਾਂ ਇਹਨਾਂ ਨੇ ਆਪਣੇ ਕਿਰਦਾਰ ਦੇ ਹਿਸਾਬ ਨਾਲ ਕਿਹਾ, ਇਹ ਇਹਨਾਂ ਨੂੰ ਪਤਾ ਹੋਏਗਾ। ਲੇਕਿਨ ਇਹ ਬਿਆਨ ਜਿਹੜੇ ਦੋਨਾਂ ਦੇ ਆਏ ਨੇ, ਇਹ ਬਿਆਨਾਂ ਦੇ ਨਾਲ ਇਹ ਕਾਂਗਰਸ ਦੇ ਉੱਤੇ ਜਿਹੜਾ ਵਾ ਇਹ ਮੈਸੇਜ ਚਲਾ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਕਾਂਗਰਸ 'ਚ ਵਾਪਸ ਆ ਰਹੇ। ਅੱਛਾ, ਜਦੋਂ ਇਦਾਂ ਦੀ ਗੱਲ ਹੁੰਦੀ ਹੈ, ਜਿਹੜੀ ਬੀਜੇਪੀ ਸੈੱਲ ਨੂੰ ਪੁੱਛਦੀ ਨਹੀਂ ਸੀ, ਜਿਹੜੇ ਡੈੱਡ ਸੈੱਲ ਨੂੰ, ਉਹਨਾਂ ਨੂੰ ਚੇਤੇ ਆਏ ਦਾ ਕਿਤੇ ਫੇਰ ਚਾਰਜ ਹੋ ਕੇ ਫਿਰ ਨਾ ਤੁਰ ਪਵੇ। ਹੁੰਦਾ ਤਾਂ ਰੌਲਾ ਹੀ ਹੈ, ਜਾਣਾ ਤਾਂ ਕੀ ਹੁੰਦਾ, ਰੌਲਾ ਹੀ ਹੁੰਦਾ। ਕਾਂਗਰਸ ਵੀ ਬੜੀ ਬਗਾਵਤ ਹੈ, ਇਹ ਨਹੀਂ ਹੈਗਾ ਕਿ ਕਾਂਗਰਸ 'ਚ ਸਿੱਧੇ ਹੀ ਆ ਜਾਣਗੇ ਇੰਨੀ ਬਗਾਵਤ ਕਰਕੇ। ਅੱਛਾ, ਹੁੰਦਾ ਹੀ ਹੈ ਨਾ ਰੌਲਾ, ਤੇ ਰੌਲਾ ਇਹ ਪੈ ਗਿਆ ਬਈ ਕਾਂਗਰਸ 'ਚ ਆ ਰਹੇ ਨੇ, ਕਾਂਗਰਸ 'ਚ ਆ ਰਹੇ ਨੇ, ਤੇ ਬੀਜੇਪੀ ਨੂੰ ਲੱਗਿਆ ਕਿ ਤੇ ਡੈੱਡ ਸੈੱਲ ਉੱਠ ਕੇ ਫੇਰ ਨਾ ਚੱਲ ਪਵੇ, ਚਾਰਜ ਹੋ ਜੇ। ਤੇ ਹੁਣ ਜਿਹੜਾ ਉਹਨੂੰ ਟਾਈਮ ਨਹੀਂ ਦਿੰਦੇ ਸੀ, ਉਹਨਾਂ ਨੇ ਟਾਈਮ ਦਿੱਤਾ। ਉਹਨਾਂ ਦਾ ਵਜਨ ਨਹੀਂ ਲੈਂਦੇ ਸੀ, ਉਹਨਾਂ ਨੇ ਵਜਨ ਲੈ ਲਿਆ। ਉਹਨਾਂ ਦੀ ਗੱਲ ਨਹੀਂ ਸੁਣਦੇ ਸੀ, ਉਹਨਾਂ ਨੇ ਗੱਲ ਸੁਣਨ ਲਈ ਬੁਲਾ ਲਿਆ। ਆਹ ਗੱਲ ਹੋਈ ਹੈ। ਲੇਕਿਨ ਇਹ ਕੈਪਟਨ ਅਮਰਿੰਦਰ ਸਿੰਘ ਦੀ ਕਾਰਜਸ਼ੈਲੀ ਹੈ ਕਿ ਆਪਣੇ ਹਾਈ ਕਮਾਨ ਨੂੰ ਪੈਨਸਲਿਨ ਦਾ ਡੋਜ਼ ਥੋੜੀ ਥੋੜੀ ਦੇ ਕੇ ਆਪਣਾ ਭਾਅ ਵਧਾ ਕੇ ਰੱਖਣਾ। ਇਹ ਅੱਜ ਦੀ ਨਹੀਂ ਹੈ, ਇਹ ਇਹਨਾਂ ਦੀ ਪੁਰਾਣੀ ਕਾਰਜਸ਼ੈਲੀ ਹੈ। ਮੈਂ ਇਹਨਾਂ ਨੂੰ ਲੰਬੇ ਤੌਰ ਦੇ ਉੱਤੋਂ ਦੇਖਦਾ ਆ ਰਿਹਾ ਕਿ ਇਹਨਾਂ ਨੇ ਹਾਈ ਕਮਾਨ ਨੂੰ ਜਦੋਂ ਦੇਖਿਆ ਕਿ ਹਾਈ ਕਮਾਨ ਮੈਨੂੰ ਮੇਰੀ ਨਹੀਂ ਪੁੱਛ ਪੜਤਾਲ ਕਰਦਾ, ਫਿਰ ਇਹਨਾਂ ਨੇ ਥੋੜੀ ਜਿਹੀ ਪੈਨਸਲਿਨ ਸੁੱਟ ਦੇਣੀ ਤੇ ਹਾਈ ਕਮਾਨ ਨੂੰ ਇਹਨਾਂ ਨੂੰ ਫਿਰ ਤਵੱਜੋ ਦੇਣੀ ਪੈਂਦੀ ਹੈ।
ਡਾਕਟਰ ਸਾਹਿਬ, ਮੈਂ ਕੱਲ ਮਨੋਰੰਜਨ ਕਾਲੀਆ ਜੀ ਨਾਲ ਵੀ ਬੈਠਾ ਸੀ ਕੱਲ ਕੇ ਪਰਸੋਂ, ਉਹਨਾਂ ਨੂੰ ਵੀ ਮੈਂ ਪੁੱਛਿਆ ਇਸ ਬਾਰੇ ਕਿ ਕੈਪਟਨ ਅਮਰਿੰਦਰ ਸਿੰਘ ਦਾ ਕੀ ਭਵਿੱਖ ਸਮਝਦੇ ਆ, ਕੀ ਉਹ ਜਾ ਰਹੇ ਨੇ ਜਾਂ ਕੀ ਜਾਣ ਦਿੱਤਾ ਜਾਏਗਾ ਜਾਂ ਬੀਜੇਪੀ ਲਈ ਲਾਹੇਵੰਦ ਹੈ ਕਿ ਨਹੀਂ। ਉਹਨਾਂ ਨੇ ਇਹੀ ਇਸ਼ਾਰਾ ਦਿੱਤਾ, ਕਹਿੰਦੇ ਬੀਜੇਪੀ ਵਾਸਤੇ ਤਾਂ ਬੜੇ ਲਾਹੇਵੰਦ ਨੇ, ਪਰ ਹੋ ਸਕਦਾ ਕਿ ਉਹਨਾਂ ਨੂੰ ਕੋਈ ਛੋਟੀ ਮੋਟੀ ਸੀਟ ਨਾ ਦੇਣੀ ਹੋਵੇ, ਕਹਿੰਦੇ ਸੀਐਮ ਲੈਵਲ ਦੇ ਨੇ, ਕੋਈ ਵੱਡੀ ਸੀਟ ਦੇਣੀ ਹੋਵੇ, ਐ ਵੀ ਕੁਝ ਹੋ ਸਕਦਾ ਜੀ?
ਦੇਖੋ, ਗੱਲ ਇਹ ਹੁੰਦੀ ਹੈ ਕਿ ਮਨੋਰੰਜਨ ਕਾਲੀਆ ਵੀ ਸਿਆਸਤਦਾਨ ਨੇ ਔਰ ਮੈਨੂੰ ਯਾਦ ਹੈ ਕਿ ਕਾਲੀਆ ਸਾਹਿਬ ਨੂੰ ਸ਼ਾਇਦ ਇਹ ਯਾਦ ਹੋਏਗਾ ਜੇ ਮੇਰੀ ਗੱਲ ਉਹਨਾਂ ਤੱਕ ਪਹੁੰਚਦੀ, ਉਹਨਾਂ ਨੇ ਵੀ ਆਪਣਾ ਰਾਜਪਾਲ ਬਣਨ ਲਈ, ਗਵਰਨਰ ਬਣਨ ਲਈ ਬੜੀ ਤਾਕਤ ਲਗਾਈ ਕਿ ਮੈਂ ਇਸ ਚੁਣਾਵ ਪ੍ਰਕਿਰਿਆ ਚੋਂ ਨਿਕਲ ਕੇ ਹੁਣ ਮੈਂ ਕਿਸੇ ਸਟੇਟ ਦਾ ਗਵਰਨਰ ਲੱਗ ਜਾ। ਹਾਈ ਕਮਾਨ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ, ਹਾਈ ਕਮਾਨ ਨਰਿੰਦਰ ਮੋਦੀ ਜੀ ਤੇ ਅਮਿਤ ਸ਼ਾਹ ਜੀ ਦੇ ਮੁਤਾਬਕ ਚੱਲਦੀ ਆ। ਔਰ ਜੇ ਉਹਨਾਂ ਨੂੰ ਲੱਗਿਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਅਸੀਂ ਵਕਤ ਦੇਣਾ ਬਈ ਇਹਦੀ ਕਿਤੇ ਗਵਰਨਰ ਲਾਣਾ ਤੇ ਲਾ ਦੇਣਗੇ, ਜੇ ਕਿਤੇ ਹੋਰ ਲੈ ਕੇ ਜਾਣਾ ਲੈ ਜਾਣਗੇ। ਲੇਕਿਨ ਗੱਲ ਇਹ ਹੈ ਕਿ ਜਿਹੜਾ ਦਰਵਾਜ਼ਾ ਤੇ ਜਿਹੜੀ ਖੁੱਲਦਾ ਨਹੀਂ ਸੀ ਉਹਨਾਂ ਲਈ, ਉਹ ਦਰਵਾਜ਼ਾ ਹਲਕਾ ਜਿਹਾ ਖੁੱਲ ਗਿਆ। ਮਨੋਰੰਜਨ ਕਾਲੀਆ ਨੂੰ ਵੀ ਪਤਾ ਇਹਨਾਂ ਨੇ ਜਾਣਾ ਕਿਤੇ ਨਹੀਂ, ਕਿਉਂਕਿ ਗੱਲ ਹੁੰਦੀ ਇਹ ਇਕੱਲੀ ਇਹ ਨਹੀਂ ਗੱਲ ਹੈਗੀ, ਗੱਲ ਹੈਗੀ ਹੈ ਕਿ ਜਿਹੜੇ ਤੁਹਾਡੇ ਮਾਮਲੇ ਚੱਲਦੇ ਪਏ ਕੇਂਦਰ ਦੀਆਂ ਏਜੰਸੀਆਂ ਕੋਲ, ਉਹ ਬੜੇ ਔਖੇ ਹੈਗੇ ਆ। ਔਰ ਉਸੇ ਕਰਕੇ ਹੁਣ ਬੀਬੀ ਨਵਜੋਤ ਕੌਰ ਸਿੱਧੂ ਨੇ ਕਹਿ ਦਿੱਤਾ ਅਰੂਸਾ ਨੇ ਟੈਚੀ ਭਰ ਭਰ ਕੇ ਦੁਬਈ ਭੇਜੇ ਆ। ਉਹ ਬੋਲੀ ਹੈ ਬਈ ਅਰੂਸਾ ਨੇ ਟੈਚੀ ਭਰ ਭਰ ਕੇ ਦੁਬਈ ਭੇਜੇ ਆ, ਉਹ ਬੋਲੀ ਹੈ ਤੇ ਕੋਈ ਨਾ ਕੋਈ ਗੱਲ ਤਾਂ ਹੋਣੀ ਹੈ। ਜੇ ਮਾੜੀ ਜਿਹੀ ਗੱਲ ਨਿਕਲੀ ਹੈ, ਕਿਤੇ ਚਿੰਗਾਰੀ ਤਾਂ ਹੋਣੀ ਹੈ, ਕਿਤੇ ਅੱਗ ਤਾਂ ਲੱਗੀ ਹੋਣੀ ਹੈ। ਇਹ ਸਭ ਨੂੰ ਪਤਾ ਅਰੂਸਾ ਇੱਥੇ ਰਹੀ ਆ, ਜਿੰਨੇ ਦੇਰ ਮੁੱਖ ਮੰਤਰੀ ਰਹੇ ਨੇ, ਜ਼ਿਆਦਾ ਟਾਈਮ ਉਹਨੇ ਕਾਫੀ ਟਾਈਮ ਇੱਥੇ ਬਿਤਾਇਆ। ਤੇ ਜੋ ਗੱਲ ਉਹ ਕਰ ਰਹੇ ਨੇ ਤੇ ਉਸ ਗੱਲ ਦੇ ਵਿੱਚ ਹੋ ਸਕਦਾ ਜੇ ਵਜ਼ਨ ਹੋਵੇ ਤੇ ਫਿਰ ਕਿੱਦਾਂ ਮਤਲਬ ਕੇਂਦਰ ਸਰਕਾਰ ਦੀ ਲੋੜ ਨਹੀਂ ਹੈਗੀ, ਕੇਂਦਰ ਸਰਕਾਰ ਤੋਂ ਬਿਨਾਂ ਤਾਂ ਉਹ ਇੱਕ ਕਦਮ ਨਹੀਂ ਚੱਲ ਸਕਦੇ। ਸੋ ਲੇਕਿਨ ਜਿਹੜੀ ਗੱਲ ਇਹ ਹੈਗੀ ਆ ਕਿ ਕੈਪਟਨ ਅਮਰਿੰਦਰ ਸਿੰਘ ਹਮੇਸ਼ਾ ਪਾਵਰ ਦੇ ਮਗਰ ਭੱਜਦੇ ਨੇ ਬਈ ਸੱਤਾ ਕਿਸੇ ਤਰੀਕੇ ਉਹਨਾਂ ਨੂੰ ਮਿਲੇ, ਚਾਹੇ ਸਟੇਟ ਦੀ ਪ੍ਰਧਾਨਗੀ ਹੋਵੇ, ਚਾਹੇ ਸੂਬੇ ਦਾ ਮੁੱਖ ਮੰਤਰੀ ਹੋਵੇ, ਚਾਹੇ ਗਵਰਨਰ ਬਣਨਾ ਹੋਵੇ। ਕਾਂਗਰਸ ਵੀ ਇਹੀ ਹਾਲ ਰਿਹਾ ਉਹਨਾਂ ਦਾ, ਕਾਂਗਰਸ ਵੀ ਇਹੀ ਕੋਸ਼ਿਸ਼ ਰਹੀ ਹੈ ਕਿ ਜਿੰਨੇ ਵੀ ਪ੍ਰਧਾਨ, ਚਾਹੇ ਸ਼ਮਸ਼ੇਰ ਸਿੰਘ ਦੁੱਲੋ ਬਣੇ ਆ, ਪਹਿਲਾਂ ਬੀਬੀ ਰਜਿੰਦਰ ਕੌਰ ਭੱਠਲ ਨੂੰ ਇਹਨਾਂ ਨੇ ਬੜਾ ਮਤਲਬ ਜਿਹੜਾ ਨਾ ਨਾ, ਬੀਬੀ ਰਜਿੰਦਰ ਕੌਰ ਭੱਠਲ ਨੂੰ ਪੋਲੀਟੀਕਲ ਕੈਰੀਅਰ ਹੀ ਖਤਮ ਕਰਤਾ ਟੋਟਲ।
ਤਵੱਜੋ।
ਉਹ ਮੁੱਖ ਮੰਤਰੀ 1900 ਬੇਅੰਤ ਸਿੰਘ ਤੋਂ ਬਾਅਦ ਹਰਚਰਨ ਸਿੰਘ ਬਰਾੜ ਬਣੇ, ਬਰਾੜ ਤੋਂ ਬਾਅਦ ਬੀਬੀ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਬਣੀ। ਤੇ 2002 ਚ ਉਹੀ ਦਾਅਵੇਦਾਰ ਸੀ, ਉਹਨੂੰ ਖਤਮ ਕਰਕੇ ਇਹ ਪੰਜਾਬ ਦੇ ਮੁੱਖ ਮੰਤਰੀ ਐਲਾਨੇ ਗਏ। ਅੱਛਾ, ਮੁੱਖ ਮੰਤਰੀ ਬਣੇ ਵੀ, ਬਾਅਦ 'ਚ ਸ਼ਮਸ਼ੇਰ ਸਿੰਘ ਦੁੱਲੋ ਬਣੇ, ਇਹਨਾਂ ਨੇ ਦੁੱਲੋ ਸਾਹਿਬ ਨੂੰ ਚੱਲਣ ਨਹੀਂ ਦਿੱਤਾ। ਬਾਅਦ 'ਚ ਮਹਿੰਦਰ ਸਿੰਘ ਕੇਪੀ ਬਣੇ, ਇਹਨਾਂ ਨੇ ਮਹਿੰਦਰ ਸਿੰਘ ਕੇਪੀ ਨਹੀਂ ਚੱਲਣ ਦਿੱਤਾ। ਬਾਅਦ 'ਚ ਪ੍ਰਤਾਪ ਬਾਜਵਾ ਬਣੇ, ਪ੍ਰਤਾਪ ਬਾਜਵਾ ਨੂੰ ਨਹੀਂ ਚੱਲਣ ਦਿੱਤਾ। ਅੱਛਾ, ਹੁਣ ਇਹਨਾਂ ਨੂੰ ਹਮੇਸ਼ਾ ਇਹ ਹੁੰਦੀ ਹੈ ਕਿ ਪਾਵਰ ਔਰ ਜਿਹੜੀ ਹੈ ਨਾ ਤਾਕਤ, ਉਹ ਮੇਰੇ ਹੱਥ ਰਵੇ। ਅੱਛਾ, ਪਾਵਰ ਨੂੰ ਇਹ ਸੈਂਟਰਲਾਈਜ਼ ਵੀ ਕਰਕੇ ਚੱਲਦੇ ਆ ਕਿ ਮੇਰੇ ਮੋਤੀ ਮਹਿਲ ਚੋਂ ਹੀ ਸਾਰਾ ਕੁਝ ਚੱਲਣਾ ਚਾਹੀਦਾ। ਅੱਛਾ, ਫਿਰ ਉਸ ਤੋਂ ਬਾਅਦ ਜਦੋਂ 2017 ਦੇ ਵਿੱਚ ਮੁੱਖ ਮੰਤਰੀ ਬਣੇ, ਫਿਰ ਵੀ ਤਾਕਤ ਇਹਨਾਂ ਨੇ ਆਪਣੇ ਹੱਥ ਰੱਖੀ, ਆਪਣੀ ਮਰਜ਼ੀ ਦੇ ਨਾਲ ਹੀ ਜਾਖੜ ਸਾਹਿਬ ਨੂੰ ਪ੍ਰਧਾਨ ਲਵਾਈ ਰੱਖਿਆ।
ਤੇ ਜਾਖੜ ਸਾਹਿਬ ਵੀ ਕਿੰਨਾ ਕੁ ਤੁਹਾਡੇ ਸਾਹਮਣੇ 2017 ਤੋਂ ਲੈ ਕੇ ਅਗਰ ਇਹਨਾਂ ਦੇ ਨਾਲ ਪ੍ਰਧਾਨਗੀ ਕੀਤੀ ਹੈ, ਕੋਈ ਪਾਰਟੀ ਲਈ ਇਸ ਕਰਕੇ ਨਹੀਂ ਕੀਤਾ ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਹੀ ਪਾਵਰ ਨੂੰ ਸੈਂਟਰਲਾਈਜ਼ ਕੀਤਾ ਹੋਇਆ ਸੀ। ਫਿਰ ਉਦੋਂ ਦਾ ਇੱਕ ਵਾਕਿਆ ਵੀ ਤੁਹਾਨੂੰ ਯਾਦ ਹੋਣਾ ਕਿ ਹਮੇਸ਼ਾ ਸੰਗਠਨ ਸਭ ਤੋਂ ਉੱਚਾ ਹੁੰਦਾ। ਦੇਖੋ, ਕੱਲ੍ਹ ਇੱਕ ਤਸਵੀਰ ਮੈਂ ਦੇਖ ਰਿਹਾ ਸੀ ਕਿ ਨਿਤਿਨ ਜਿਹੜੇ ਨਬੀਨ ਨੇ, ਉਹ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਕਾਰਜਕਾਰੀ ਅਧਿਅਕਸ਼ ਬਣੇ ਔਰ ਜਦੋਂ ਬੀਜੇਪੀ ਦੇ ਭਵਨ 'ਚ ਪਹੁੰਚ ਰਹੇ ਸੀ ਤੇ ਉਹਨਾਂ ਦਾ ਇੰਤਜ਼ਾਰ ਅਮਿਤ ਸ਼ਾਹ ਜੀ ਖੜੇ ਹੋ ਕੇ ਕਰ ਰਹੇ ਸੀ, ਜਿਹੜੇ ਕੇਂਦਰ ਦੇ ਹੋਮ ਮਿਨਿਸਟਰ ਨੇ ਤੇ ਬੀਜੇਪੀ ਦੇ ਸਰਵੋ ਸਰਵਾ ਨੇ। ਉਹਨਾਂ ਨੇ ਇਹ ਮੈਸੇਜ ਦਿੱਤਾ ਕਿ ਸੰਗਠਨ ਸਭ ਤੋਂ ਉੱਪਰ ਹੁੰਦਾ, ਸੰਗਠਨ ਦਾ ਪ੍ਰਧਾਨ ਸਭ ਤੋਂ ਉੱਪਰ ਹੁੰਦਾ। ਲੇਕਿਨ ਕੈਪਟਨ ਅਮਰਿੰਦਰ ਸਿੰਘ ਦੇ ਕਾਰਜਕਾਲ 'ਚ ਜਦੋਂ ਸੰਗਠਨ ਦਾ ਪ੍ਰਧਾਨ ਸੁਨੀਲ ਜਾਖੜ ਉਹਨਾਂ ਨੂੰ ਮਿਲਣ ਗਿਆ ਤੇ ਉਹਨਾਂ ਨੂੰ ਬਾਹਰ ਬਿਠਾ ਦਿੱਤਾ ਗਿਆ ਤੇ ਉਹਨਾਂ ਦੇ ਮੋਬਾਈਲ ਜੇਬ 'ਚੋਂ ਕੱਢ ਲਏ ਗਏ ਸਿਕਿਉਰਿਟੀ ਕੋਲੋਂ। ਤੁਸੀਂ ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ? ਤੇ ਇਸ ਕਰਕੇ ਕਿ ਮੈਂ ਪਾਵਰ ਦੇ ਵਿੱਚ ਤਾਕਤਵਰ ਰਵਾਂ, ਮੈਂ ਪਾਵਰ ਦੇ ਵਿੱਚ ਤਾਕਤਵਰ ਰਵਾਂ, ਜਾਖੜ ਵੀ ਮੇਰੇ ਹੇਠਾਂ ਰਵੇ। ਔਰ ਹੁਣ ਪਾਵਰਲੈਸ ਹੋਏ ਪਏ ਨੇ, ਟਾਈਮ ਤੋਂ ਕਾਫੀ ਟਾਈਮ ਹੋ ਗਿਆ ਪਾਵਰਲੈਸ ਹੋਏ ਪਏ ਆ। ਉਹ ਅੰਦਰ ਅੱਗ ਤਾਂ ਜਾਂਦੀ ਨਹੀਂ ਨਾ ਜਿਹੜੀ ਪਾਵਰ ਵਾਲੀ ਹੁੰਦੀ ਹੈ। ਤੇ ਇਸ ਕਰਕੇ ਨਾ ਤਾਂ ਬੀਜੇਪੀ ਪੁੱਛ ਰਹੀ ਸੀ, ਨਾ ਕਾਂਗਰਸ ਪੁੱਛ ਰਹੀ ਸੀ, ਤੇ ਪਿਛਲੇ ਹਫ਼ਤੇ ਤੋਂ ਹੁਣ ਸਾਰੇ ਪੁੱਛਦੇ ਪਏ ਨੇ, ਕੈਪਟਨ ਇੱਧਰ, ਕੈਪਟਨ ਉੱਧਰ, ਕੈਪਟਨ ਇੱਧਰ, ਕੈਪਟਨ ਉੱਧਰ, ਬਸ ਇਹੀ ਲੱਗਾ ਹੋਇਆ। ਤੇ ਉਹਨਾਂ ਨੇ ਜਿਹੜੀ ਇੱਕ ਚਰਚਾ ਬਣਾਉਣੀ ਸੀ ਇੰਟਰਵਿਊ ਦੇ ਕੇ, ਉਹ ਬਣਾ ਲਈ ਹੈ। ਪਹਿਲਾਂ ਬੀਜੇਪੀ ਹਾਈ ਕਮਾਨ ਨੂੰ ਥੋੜੀ ਪੈਂਸਲਿਨ ਦਾ ਟੀਕਾ ਲਾਤਾ, ਫਿਰ ਇੱਧਰੋਂ ਕਾਂਗਰਸੀਆਂ ਨੇ ਬਿਆਨ ਜਾਰੀ ਕਰਤੇ ਆ ਤੇ ਰੌਲਾ ਰੱਪਾ ਜਿਹਾ ਪੈ ਗਿਆ ਤੇ ਉਹਨਾਂ ਨੂੰ ਜਿਹੜੀ ਉਹ ਚਾਹੀਦੀ ਸੀਗੀ ਕਿ ਉਹਨਾਂ ਦੀ ਪੁੱਛ ਪੜਤਾਲ, ਉਹ ਸ਼ੁਰੂ ਹੋ ਗਈ।
ਵੈਸੇ ਡਾਕਟਰ ਸਾਹਿਬ, ਜਿਹੜੀ ਕੈਪਟਨ ਅਮਰਿੰਦਰ ਸਿੰਘ ਨੇ ਆਹ ਚੁੰਡੀ ਜਿਹੀ ਵੱਢੀ ਹੈ ਜਿਹੜੀ, ਇਹ ਭਾਵੇਂ ਉਹਨਾਂ ਦੇ ਫੇਵਰ ਦੇ ਵਿੱਚ ਨਿਕਲ ਆਵੇ, ਇਹ ਵਕਤ ਦੱਸੂਗਾ, ਪਰ ਜਿਵੇਂ ਤੁਸੀਂ ਖਦਸ਼ਾ ਜਤਾ ਰਹੇ ਹੋ ਕਿ ਹੋ ਸਕਦਾ ਕਿ ਅਮਿਤ ਸ਼ਾਹ ਜੀ ਉੱਥੇ ਜਾ ਕੇ ਦਬਕਾ ਮਾਰ ਦੇਣ ਕੈਪਟਨ ਅਮਰਿੰਦਰ ਸਿੰਘ ਨੂੰ, ਜਾਂ ਜਿਵੇਂ ਸੈਂਟਰਲ ਏਜੰਸੀਆਂ ਦੇ ਕੋਲ ਤੁਸੀਂ ਕਹਿੰਦੇ ਹੋ ਕਿ ਕੇਸਿਸ ਹੋ ਸਕਦੇ ਆ, ਇਹ ਕਿਸ ਤਰ੍ਹਾਂ ਦੇ ਕੇਸਿਸ ਨੇ?
ਦੇਖੋ, ਇਹਨਾਂ ਦੇ ਨਾ ਰਾਣਿੰਦਰ ਦੇ ਖਿਲਾਫ ਕੇਸਿਸ ਹੈਗੇ ਆ। ਮੈਂ ਅਗਲੀ ਇੰਟਰਵਿਊ ਦੇ ਵਿੱਚ ਤੁਹਾਨੂੰ ਜਿਹੜਾ ਸਾਰੇ ਕੇਸਿਸ ਬਾਰੇ ਡਿਸਕਲੋਜ਼ ਕਰ ਦਾਂਗਾ, ਭਾਵੇਂ ਤੁਸੀਂ ਕੱਲ੍ਹ ਕਰ ਲਿਓ ਦੂਜੇ ਪਾਰਟ 'ਚ। ਕੇਂਦਰ ਦੀਆਂ ਏਜੰਸੀਆਂ ਕੋਲ ਇਹਨਾਂ ਦੇ ਕੇਸ ਹੈ। ਉਹਨਾਂ ਬੀਬੀ ਨਵਜੋਤ ਕੌਰ ਸਿੱਧੂ ਨੇ ਬੋਲਿਆ ਅਰੂਸਾ, ਇਹਦੇ ਉੱਤੇ ਹੀ ਕੇਂਦਰ ਦੀਆਂ ਏਜੰਸੀਆਂ ਵਰਕ ਕਰ ਸਕਦੀਆਂ। ਠੀਕ ਹੈ ਨਾ? ਅਰੂਸਾ ਇੰਨੀ ਦੇਰ ਇੱਥੋਂ ਆ ਕੇ ਰਹਿੰਦੀ ਰਹੀ, ਪਾਕਿਸਤਾਨ ਦੀ ਉਹ ਲੇਡੀ, ਉਹਦੇ ਉੱਤੇ ਵਰਕ ਕਰ ਸਕਦੀਆਂ।
ਇਹ ਨੱਥ ਪਾਉਣ ਨੂੰ ਬਹੁਤ ਵੱਡਾ ਕੇਸ ਹੈ ਇਨਫੈਕਟ।
ਅੱਛਾ, ਉਹ ਅਰੂਸਾ ਇੱਥੇ ਆ ਕੇ ਰਹਿੰਦੀ ਰਹੀ ਹੈ, ਉਹਦੇ ਉੱਤੇ ਬਹੁਤ ਵੱਡਾ ਮਤਲਬ ਏਜੰਸੀਆਂ ਕਰ ਸਕਦੀਆਂ ਵੀ ਪਾਕਿਸਤਾਨ ਦੀ ਇੱਕ ਲੇਡੀ ਹੈ, ਸਰਕਾਰੀ ਘਰਾਂ ਦੇ ਵਿੱਚ ਕਿਉਂ ਰਹਿੰਦੀ ਰਹੀ? ਕੇਂਦਰ ਦੀ ਏਜੰਸੀਆਂ ਕੰਮ ਕਰ ਸਕਦੀਆਂ। ਨੈਸ਼ਨਲ ਸਿਕਿਉਰਿਟੀ ਇਸ਼ੂ ਹੈਗਾ, ਰਾਸ਼ਟਰੀ ਸੁਰੱਖਿਆ ਦਾ ਇਸ਼ੂ ਹੈ। ਠੀਕ ਹੈ, ਤੁਹਾਡੇ ਫਰੈਂਡ ਹੈਗੀ ਆ, 100% ਹੈਗੀ ਆ, ਅਸੀਂ ਉਹਦੀ ਕਦਰ ਕਰਦੇ ਆ ਤੁਹਾਡੀ ਦੋਸਤੀ ਦੀ, ਲੇਕਿਨ ਹੈ ਤਾਂ ਪਾਕਿਸਤਾਨੀ।
ਤੇ ਪਾਕਿਸਤਾਨੀਆਂ ਦੇ ਬਾਰੇ ਤਾਂ ਹਿੰਦੁਸਤਾਨ ਦੀ ਸਰਕਾਰ ਦਾ ਸਿੱਧਾ ਸਿੱਧਾ ਰਾਸ਼ਟਰਵਾਦ ਦਾ ਏਜੰਡਾ ਕਿ ਕਿਸੇ ਪਾਕਿਸਤਾਨੀ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਤੁਸੀਂ ਨਹੀਂ ਵਿਸ਼ਵਾਸ ਕਰ ਸਕਦੇ। ਤੇ ਉਹ ਇੱਕ ਪਾਕਿਸਤਾਨੀ ਇੱਥੇ ਆ ਕੇ ਸਰਕਾਰੀ ਕੋਠੀ 'ਚ ਰਵੇ, ਸਰਕਾਰੀ ਗੱਡੀਆਂ 'ਚ ਘੁੰਮੇ, ਤੇ ਨੈਸ਼ਨਲ ਸਿਕਿਉਰਿਟੀ ਇਸ਼ੂ ਹੈ। ਇਹਦੇ ਉੱਤੇ ਵੀ ਕੇਂਦਰ ਸਰਕਾਰ ਕੰਮ ਕਰ ਸਕਦੀ ਹੈ, NIA ਕੰਮ ਕਰ ਸਕਦੀ ਹੈ। ਸੋ ਇਸ ਕਰਕੇ ਹੁਣ ਉੱਥੇ ਜਾ ਕੇ ਹੱਥ ਜੋੜਦੇ ਨੇ ਕਿ ਕੁਝ ਲੈ ਦੇ ਕੇ ਆਉਂਦੇ ਨੇ ਅੱਖਾਂ ਕੱਢ ਕੇ, ਇਹ ਆਉਣ ਵਾਲਾ ਟਾਈਮ ਦੱਸੂਗਾ।
ਠੀਕ ਹੈ, ਬਿਲਕੁਲ ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਇਹ ਮੁਲਾਕਾਤ ਕਿੱਧਰ ਵੱਲ ਨੂੰ ਕੈਪਟਨ ਨੂੰ ਤੋਰਦੀ ਹੈ। ਕੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿੱਚ ਆਉਣ ਬਾਰੇ ਦੁਬਾਰਾ ਸੋਚਣਗੇ ਜਾਂ ਫਿਰ ਹੁਣ BJP ਦੇ ਵਿੱਚ ਚੁੱਪਚਾਪ ਬਹਿ ਜਾਣਗੇ? ਹੁਣ ਵਕਤ ਦੱਸੂਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।